ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰ ਰਹੇ ਹਾਂ ਆਪਾਂ ਉਹੀ ਟਰੈਕਟਰ ਜੋ ਕਿ ਸਵਰਾਜ ਦਾ, ਤੁਹਾਨੂੰ ਪਤਾ ਆਪਾਂ ਆਲ ਵੀਡੀਓ ਦੇ ਵਿੱਚ ਕੰਮ ਕਰਦੇ ਦਿਖਾਉਂਦੇ ਹੁੰਦੇ ਤੁਸੀਂ ਨਾ ਤੁਹਾਨੂੰ। ਅੱਜ ਟਰੈਕਟਰ ਆਪਣੇ ਕੋਲੇ ਪਹੁੰਚਿਆ 2018 ਮਾਡਲ ਟਰੈਕਟਰ, ਤੇ ਭਰਾ ਆਪਣੇ ਕੋਲੇ ਕਿਹੜੇ ਏਰੀਏ ਤੋਂ ਆਏ ਨੇ ਸਾਰੀ ਅੱਜ ਗੱਲਬਾਤ ਕਰਾਂਗੇ ਤੇ ਬਾਕੀ ਪੁੱਛਾਂਗੇ ਕਿਹੜਾ ਮਾਡਲ ਟਰੈਕਟਰ ਆ, ਕਿੱਥੋਂ ਲਿਆ ਸੀ ਵੀਰ ਨੇ ਟਰੈਕਟਰ ਤੇ ਕੀ ਗੱਲਬਾਤ ਆ। ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਈ ਜੀ ਆਪਣਾ ਐਡਰੈਸ ਦੱਸਿਓ ਪ੍ਰੋਪਰ।
ਐਡਰੈਸ ਸਾਡਾ ਪਿੰਡ ਘੁੰਮਣ ਕਲਾਂ ਤੇ ਜ਼ਿਲ੍ਹਾ ਗੁਰਦਾਸਪੁਰ ਆ ਜੀ।
ਠੀਕ ਹੈ,
ਤੇ 2018 ਮਾਡਲ ਟਰੈਕਟਰ ਆ।
ਠੀਕ ਹੈ, ਵਿਖਾਓ ਟਰੈਕਟਰ ਦੇ ਨੇੜੇ।
ਤੇ ਹਾਂਜੀ।
ਤੇ ਬਾਈ ਜੀ ਆਪਾਂ ਇਹ ਟਰੈਕਟਰ ਖਰੀਦਿਆ ਸੀਗਾ ਹੁਣੀ?
ਹਾਂਜੀ, ਖਰੀਦਿਆ ਸੀਗਾ।
ਕਿੰਨਾ ਟਾਈਮ ਪਹਿਲਾਂ ਖਰੀਦਿਆ ਆਪਾਂ ਇਹ?
ਆਲਮੋਸਟ 1 ਸਾਲ ਹੋ ਗਿਆ ਜੀ।
ਅੱਛਾ, 1 ਸਾਲ ਹੋ ਗਿਆ।
ਹਾਂਜੀ।
ਤੇ ਬਾਈ ਜੀ ਜਦੋਂ ਤੁਸੀਂ 1 ਸਾਲ ਖਰੀਦਿਆ ਇਹਨੂੰ, ਤੇ ਇਹਦੇ ਵਿੱਚ 1 ਸਾਲ ਦੇ ਵਿੱਚ ਕੰਮ ਕੀ ਕੀ ਲਿਆ?
ਕੰਮ ਤੇ ਕੋਈ ਜ਼ਿਆਦਾ ਨਹੀਂ ਲਿਆ, ਸਾਨੂੰ ਪ੍ਰੋਬਲਮਾਂ ਹੀ ਜ਼ਿਆਦਾ ਹੈਗੀਆਂ ਤੇ ਉਹ ਸਾਰੀਆਂ ਸੋਲਵ ਕਰਨ ਵਾਸਤੇ ਇੱਥੇ ਲੈ ਕੇ ਆਏ ਆ ਤੁਹਾਡੇ ਕੋਲ।
ਠੀਕ ਹੈ, ਆਪਣੇ ਟਰੈਕਟਰ ਦੇ ਵਿੱਚ ਹੁਣ ਕੀ ਪ੍ਰੋਬਲਮ ਤੁਹਾਨੂੰ ਦੇਖਣ ਨੂੰ ਆਉਂਦੀ ਆ?
ਹਾਂਜੀ। ਇੱਕ ਇੱਕ ਤਾਂ 3 ਸਪੀਡ ਕਰਨਾ ਵਾ ਤੇ ਇੱਕ ਇਹਦੇ ਬੈਕ ਤੋਂ ਆਵਾਜ਼ਾਂ ਆਉਂਦੀਆਂ ਨੇ।
ਠੀਕ ਹੈ, ਉਹ ਬੰਦ ਕਰਨੀ ਆ।
ਠੀਕ ਹੈ ਜੀ। ਤੇ ਹਾਂਜੀ, ਉਹ ਸਾਰਾ ਕਰਨਾ, ਇੱਕ ਕਲੱਚ ਦਾ ਜੇ ਤੇ ਸਾਰਾ ਹੀ ਕੰਮ ਕਰਾਉਣਾ, ਓਵਰਆਲ ਸਾਰਾ ਹੀ ਕਰਨਾ ਜੀ।
ਠੀਕ ਹੈ, ਠੀਕ ਹੈ।
ਠੀਕ।
ਬਾਕੀ ਬਾਈ ਜੀ ਜਿਹੜਾ ਤੁਸੀਂ ਆਪਣੇ ਕੋਲ ਇੰਨੀ ਵਾਟ ਕੰਮ ਕਰਾਉਣ ਲੈ ਕੇ ਆਏ 200 ਕਿਲੋਮੀਟਰ, ਤੇ ਕਿੱਥੋਂ ਆਪਣਾ ਪਤਾ ਕੀਤਾ ਸੀ ਜਾਂ ਕੀ ਗੱਲਬਾਤ ਹੈ ਜੀ?
ਮੈਂ ਵੀਰ ਜੀ ਤੁਹਾਡੀ ਵੀਡੀਓ ਦੇਖੀ ਸੀਗੀ ਤੇ ਵੀਡੀਓ ਦੇਖ ਕੇ ਇੰਸਟਾਗ੍ਰਾਮ, ਫੇਸਬੁੱਕ ਤੋਂ, ਤੇ ਉਹ ਮੈਨੂੰ ਲੱਗਾ ਕਿ ਤੁਸੀਂ ਕੰਮ ਬਹੁਤ ਵਧੀਆ ਕਰਦੇ ਹੋ ਤੇ ਓਰੀਜਨਲ ਕਰਦੇ ਹੋ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਥੇ ਆਣ ਕੇ ਵੀ ਮੈਂ ਹੁਣ ਦੇਖਿਆ ਕਿ ਬਹੁਤ ਵਧੀਆ ਤੁਹਾਡਾ ਜਿਸ ਤਰ੍ਹਾਂ ਸਾਰਾ ਸਿਸਟਮ ਆ ਤੇ ਬੜਾ ਵਧੀਆ ਲੱਗਾ।
ਹਾਂਜੀ ਹਾਂਜੀ। ਹਾਂ, ਬਾਕੀ ਬਣ ਰਿਹਾ ਆਪਣਾ ਨਾ ਵਰਕਸ਼ਾਪ ਤਿਆਰ ਹੋ ਰਹੀ ਹੈ, 1.5 ਮਹੀਨੇ ਨੂੰ ਤਿਆਰ ਹੋ ਜੂਗੀ।
ਤੇ ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ Engine ਰੂਮ, ਟਰਾਂਸਮਿਸ਼ਨ ਰੂਮ, ਬਾਕੀ ਜਿਹਨੇ ਆਣਾ ਕਰਨਾ, ਬਹੁਤ ਵਧੀਆ ਜੁਗਾੜ ਬਣ ਰਿਹਾ ਆਪਣਾ।
ਠੀਕ ਹੈ ਜੀ।
ਠੀਕ ਆ, ਹੋਰ 1.5 ਮਹੀਨੇ ਨੂੰ ਤਿਆਰ ਹੋ ਜਾਊਗਾ।
ਠੀਕ ਹੈ ਜੀ।
ਤੇ ਉਹਦੇ ਵਿੱਚ Engine, ਗੇਅਰ ਉਹ ਬਿਲਕੁਲ ਅੱਡ ਅੱਡ ਰੂਮ ਬਣ ਰਿਹਾ, ਉਹਦੇ ਵਿੱਚ ਫਿੱਟ ਹੋਇਆ ਕਰੂਗਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕੰਪਨੀ ਦੇ ਵਿੱਚ ਆਪਾਂ ਨਕਲ ਕਰ ਸਕਦੇ ਹਨਾ, ਕੋਸ਼ਿਸ਼ ਕਰ ਸਕਦੇ ਉੱਦਾਂ ਕੰਮ ਕਰਨ ਦੇ।
ਹਾਂਜੀ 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 ਹਾਂਜੀ।
ਬਾਕੀ ਮੈਨੂੰ ਸ਼ੌਂਕ ਜਾਂ ਸਫਾਈ ਦੇ ਨਾਲ ਕੰਮ ਕਰਨ ਦਾ, ਬਾਕੀ ਕੋਈ ਉੱਦਾਂ ਆਪਾਂ ਨੂੰ ਹਨਾ ਲਾਲਚ ਜਾਂ ਬਾਹਲਾ ਹੈ ਨਹੀਂਗਾ।
ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਬਾਈ ਇਹ ਟਰੈਕਟਰ ਕਿੱਥੋਂ ਲਿਆ ਸੀਗਾ?
ਇਹ ਮੋਗਾ ਮੰਡੀ ਤੋਂ ਲਿਆ ਜੀ।
ਅੱਛਾ, ਮੋਗਾ ਮੰਡੀ ਤੋਂ ਲਿਆ ਸੀਗਾ।
ਹਾਂਜੀ ਹਾਂਜੀ।
ਤੇ ਬਾਈ ਜਿਹੜੇ ਟਾਇਰ ਆਏ ਇਹ ਨਾਲ ਹੀ ਮਿਲੇ ਸੀ ਆਪਾਂ ਨੂੰ?
ਇਹ ਨਾਲ ਹੀ ਆਏ ਸੀ।
ਠੀਕ ਹੈ, ਇਹ ਨਾਲ ਹੀ ਆਏ ਸੀ ਟਾਇਰ।
ਹਾਂਜੀ ਹਾਂਜੀ ਹਾਂਜੀ।
ਆ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਜੀ ਨੂੰ ਟਾਇਰ ਹੈ ਜਿਹੜੇ ਨਾਲ ਹੀ ਮਿਲੇ ਆ ਜਿੱਦਾਂ ਟਰੈਕਟਰ ਲਿਆਂਦਾ ਸੀਗਾ।
ਹਾਂਜੀ
ਤੇ ਬਾਕੀ ਬਾਈ ਇੱਕ ਰੰਗ ਥੋੜਾ ਜਿਹਾ ਵੱਜਿਆ ਵਾ ਹਨਾ ਇਹਦੇ ਤੇ, ਤੇ ਤੁਹਾਨੂੰ ਦੱਸ ਕੇ ਮਾਰਿਆ?
ਹਾਂਜੀ ਹਾਂਜੀ।
ਆ ਜਾਓ ਨਾਲ ਨਾਲ।
ਨਹੀਂ, ਮੈਨੂੰ ਨਹੀਂ ਦੱਸ ਕੇ ਮਾਰਿਆ ਜੀ, ਇਹ ਤਾਂ ਇਦਾਂ ਹੀ ਵੱਜਾ ਮਿਲਿਆ ਵਾ।
ਅੱਛਾ ਅੱਛਾ,
ਤੇ ਮੈਨੂੰ ਨਹੀਂ ਦੱਸ ਕੇ, ਅਸੀਂ ਤਾਂ ਸਾਰਾ ਕੁਝ ਓਰੀਜਨਲ ਦੇ ਹਿਸਾਬ ਨਾਲ ਲਿਆ ਤੇ ਬਾਕੀ ਉਹ ਨਹੀਂ ਹੈ।
ਠੀਕ ਹੈ। ਤੇ ਕਿੰਨੇ ਘੰਟੇ ਚੱਲਿਆ ਹੋਊਗਾ ਤੁਹਾਡੇ ਹਿਸਾਬ ਨਾਲ ਇਹ?
ਇਹ ਉਹ ਤਾਂ ਕਹਿੰਦੇ ਜੀ 1400 ਘੰਟੇ, ਪਰ ਮੈਨੂੰ ਲੱਗਦਾ ਨਹੀਂ ਆ ਕਿ 1400, ਇਹ ਤਾਂ ਕਾਫੀ ਚੱਲਿਆ।
ਅੱਛਾ, ਕਾਫੀ, ਕਿਉਂਕਿ 1400 ਘੰਟੇ ਦੇ ਤਾਂ ਟਰੈਕਟਰ ਦੇ ਵਿੱਚੋਂ ਆਵਾਜ਼ ਨਹੀਂ ਆ ਸਕਦੀ ਹਨਾ।
ਹਾਂਜੀ ਹਾਂਜੀ।
ਤੇ ਇੱਧਰ ਆ ਜਾਓ। ਤੇ ਕਿਉਂਕਿ 1400 ਘੰਟੇ ਤੇ ਤਾਂ ਆਵਾਜ਼ ਟਰੈਕਟਰ ਦੇ ਵਿੱਚੋਂ ਨਹੀਂ ਆ ਸਕਦੀ ਹਨਾ, ਘੱਟੋ ਘੱਟ 5 ਤੋਂ 6000 ਘੰਟਾ ਜਦੋਂ ਸਵਰਾਜ ਟਰੈਕਟਰ ਚੱਲ ਜਾਂਦਾ ਉਦੋਂ ਥੋੜ੍ਹੀਆਂ ਜਿਹੀਆਂ ਦਿੱਕਤਾਂ ਦੇਣ ਲੱਗ ਪੈਂਦਾ, ਉੱਦਾਂ ਕੋਈ ਦਿੱਕਤ ਨਹੀਂ।
ਠੀਕ ਹੈ। ਠੀਕ ਹੈ ਜੀ।
ਠੀਕ ਹੈ।
ਤੇ ਇੱਕ ਬਈ ਇਹ ਜਿਵੇਂ ਆਪਾਂ ਕਿੰਨੇ ਕੁ ਕੋਸਟ 'ਚ ਖਰੀਦਿਆ ਹੋਇਆ ਹੈ ਤੁਹਾਡਾ ਇਹ?
ਇਹ ਮੈਂ ਖਰੀਦਿਆ ਸੀ ਜੀ ਆਲਮੋਸਟ 5.5 ਲੱਖ ਰੁਪਏ।
5.5 ਲੱਖ ਦਾ।
ਹਾਂਜੀ।
18 ਮਾਡਲ ਆ।
18 ਮਾਡਲ।
ਤੇ ਨੰਬਰ ਕਿੱਥੋਂ ਦਾ ਬਾਈ ਦਾ?
ਨੰਬਰ ਇਹ I think Firozpur ਦਾ।
ਅੱਛਾ, ਫਿਰੋਜ਼ਪੁਰ ਦਾ, ਠੀਕ ਹੈ। ਫਿਰੋਜ਼ਪੁਰ ਦਾ ਨੰਬਰ ਆ ਤੁਹਾਡਾ।
ਹਾਂਜੀ।
ਤੇ ਬਾਈ ਫਿਰ ਇਹ ਆਪਣੇ ਨੇੜਿਓਂ ਹੀ ਲਿਆ ਹਨਾ ਇੱਥੋਂ ਮੋਗੇ?
ਹਾਂਜੀ, ਮੋਗਾ ਲਿਆ।
ਮੋਗਾ ਸਾਨੂੰ ਇੱਥੇ 35 ਕੁ ਪੈਂਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਹੁਣ ਆਪਾਂ ਇਹ ਇੰਪਲੀਮੈਂਟ ਕਿਹੜੇ ਤੇ ਚੱਲਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਇਹਦੇ ਬਾਰੇ ਮੈਨੂੰ
ਅੱਛਾ, ਨਹੀਂ ਨਹੀਂ, ਹੁਣ ਕਿਹੜੇ ਤੇ ਚਲਾਉਣਾ ਤੁਸੀਂ?
ਹੁਣ ਤਾਂ ਸੁਪਰ ਸੀਡਰ ਤੇ ਚਲਾਉਣਾ।
ਨਹੀਂ, ਜਦੋਂ ਤੁਸੀਂ ਲਿਆ, ਮੰਨ ਲਾ ਸਾਲ ਪਹਿਲਾਂ ਚਲਾਇਆ, ਉਦੋਂ ਚਲਾਇਆ ਹੀ ਹੋਣਾ, ਕਾਸ ਤੇ ਚਲਾਇਆ?
ਹਾਂ, ਉਹ ਤਾਂ ਹੱਲਾਂ ਦੇ ਕੀ ਟਿੱਲਰ ਬੋਲਦੇ ਆ, ਉਹਨਾਂ ਤੇ ਹੀ ਆ।
ਹਾਂ, ਟਿੱਲਰ ਤੇ ਚਲਾਇਆ।
ਹਾਂਜੀ ਹਾਂਜੀ, ਉਹਨਾਂ ਤੇ ਹੀ।
ਕੋਈ ਕਰਾਹਾ ਵਗੈਰਾ ਜਾਂ ਕੋਈ?
ਨਹੀਂ, ਹੱਲੇ ਹੱਲੇ ਕੁਛ ਨਹੀਂ, ਉਸ ਤੋਂ ਬਾਅਦ ਕੋਈ ਜ਼ਿਆਦਾ ਨਹੀਂ ਕਹਿ ਸਕਦੇ, ਜ਼ਿਆਦਾ ਨਹੀਂ ਲਿਆ ਇਸ ਤਰ੍ਹਾਂ।
ਅੱਛਾ, ਕੰਮ ਜ਼ਿਆਦਾ ਨਹੀਂ ਲਿਆ, 100 ਕੁ ਘੰਟਾ ਚਲਾਤਾ ਹੋਊ।
ਹਾਂ, ਇੰਨਾ ਕੁ ਚੱਲਿਆ।
ਠੀਕ ਹੈ। ਬਾਈ ਜੀ, ਇਹਦੇ ਨਾਲ ਕਿੰਨੀ ਵਾਹੀ ਕਰ ਰਹੇ ਹੋ ਤੁਸੀਂ ਹੁਣ ਇਸ ਟਾਈਮ?
ਅਸੀਂ ਵੀਰ ਜੀ 10 ਕਿੱਲੇ ਕਰ ਰਹੇ ਹਾਂ।
ਅੱਛਾ, 10 ਕਿੱਲੇ ਕਰਨੇ ਆ। ਤੇ ਟਰੈਕਟਰ ਨਾਲ ਵੀ ਹੈਗਾ ਕੋਈ?
ਹਾਂਜੀ।
ਆ ਜਾਓ।
ਨਹੀਂ, ਇਹੀ ਹੈ ਜੀ।
ਅੱਛਾ, ਇਹੀ ਨਾਲ ਰੱਖਿਆ ਹੋਇਆ।
ਹਾਂਜੀ ਹਾਂਜੀ
ਠੀਕ ਹੈ। ਤੇ ਸੁਪਰ ਸੀਡਰ ਫਿਰ ਬਾਈ ਹੁਣ ਆਪਣਾ ਲੈ ਲਿਆ ਹੋਣਾ ਸਾਰਾ ਹਨਾ?
ਹਾਂਜੀ ਹਾਂਜੀ।
ਤੇ ਕਿਰਾਏ ਤੇ ਵੀ ਚਲਾਉਂਗੇ ਕਿ ਆਪਣਾ ਆਪਣੇ ਕਰਨਾ ਜੀ?
ਇਹ ਤਾਂ ਮੌਕਾ ਦੱਸੂਗਾ ਜੀ।
<laughs> ਠੀਕ ਹੈ।
ਹਾਂਜੀ
ਚਲੋ ਚੰਗੀ ਗੱਲ ਆ ਹਨਾ।
ਹਾਂਜੀ।
ਤੇ ਬਾਈ ਜਿਵੇਂ ਹੁਣ ਸਾਲ ਚਲਾਏ, ਉਹਦੇ ਵਿੱਚ ਕੋਈ ਹੋਰ ਤਾਂ ਨਹੀਂ ਪਰੇਸ਼ਾਨੀ ਆਈ ਚਲਾਉਣ ਦੇ ਵਿੱਚ ਜਾਂ ਕੋਈ?
ਨਹੀਂ, ਹੋਰ ਕੁਛ ਨਹੀਂ ਆਇਆ ਜੀ।
ਠੀਕ ਹੈ।
Engine ਤਾਂ ਠੀਕ ਹੀ ਲੱਗਾ ਵਾ ਤੇ ਇਹਦੇ ਸਿਰਫ ਪਿਛਲੇ ਹਿੱਸੇ ਦਾ ਤੇ ਕਲੱਚ ਦਾ ਹੀ ਆ ਜ਼ਿਆਦਾ।
ਤੇ ਇੱਕ ਬਾਈ ਜਿਵੇਂ ਕਲੱਚ ਹੁਣ ਪੀਟੀਓ ਗੇਅਰ ਨਹੀਂ ਕੰਮ ਕਰ ਰਿਹਾ ਇਹਦਾ, ਇਹ ਕਿੰਨੇ ਕੁ ਟਾਈਮ ਤੋਂ ਨਹੀਂ ਕਰਕੇ, ਜਦੋਂ ਲਿਆ ਤੁਸੀਂ ਉਦੋਂ ਦਾ ਹੀ?
ਹਾਂਜੀ। ਜਦੋਂ ਲਿਆ ਵਾ, ਜਦੋਂ ਮੈਂ ਆਣ ਕੇ ਟਰਾਈ ਕੀਤੀ ਆ ਉਦੋਂ ਹੀ ਨਹੀਂ, ਲੇਕਿਨ ਮੈਂ ਜਿੱਦਾਂ ਉਹ ਉਹਦੇ ਦੂਸਰੇ ਗੇਅਰ ਤੇ ਪਾ ਕੇ ਜਾਂ ਬੰਦ ਕਰਕੇ ਲਾ ਕੇ ਤੇ ਫੇਰ ਹੀ ਚਲਾ ਲੈਂਦਾ।
ਠੀਕ ਹੈ।
ਹਾਂਜੀ, ਠੀਕ ਹੈ।
ਚਲੋ ਚਲੋ, ਇਦਾਂ ਦਾ ਪਰੇਸ਼ਾਨੀਆਂ ਆਉਂਦੀਆਂ ਹਨਾ, ਪੁਰਾਣੀ ਚੀਜ਼ ਲੈਂਦੇ ਆ ਅਕਸਰ।
ਹਾਂਜੀ,
ਟਰੈਕਟਰ 2018 ਮਾਡਲ ਆ ਤੇ ਘੱਟੋ ਘੱਟ 4 5 6 ਸਾਲ ਚੱਲਿਆ ਹੋਊਗਾ।
ਠੀਕ ਹੈ। ਹਾਂਜੀ ਹਾਂਜੀ।
5-6 ਸਾਲ ਚੱਲਣ ਦੇ ਬਾਅਦ ਤਾਂ ਫਿਰ ਦਿੱਕਤਾਂ ਆਉਂਦੀਆਂ ਹੀ ਆ। ਬਾਕੀ ਕਲੱਚ ਦਾ 3000 ਘੰਟਾ ਚੱਲ ਜਾਂਦਾ ਵੈਸੇ।
ਠੀਕ ਹੈ ਜੀ।
ਤੇ ਕਈ ਵਾਰੀ ਡਰਾਈਵਰ ਦੀ ਅਣਗਹਿਲੀ ਕਾਰਨ, ਜਿਵੇਂ ਹੁਣ ਮੰਨ ਲਓ ਆਪਾਂ ਇਹਦੇ ਵਿੱਚ ਪੈਰ ਰੱਖਦੇ ਆ ਕਲੱਚ ਦੇ ਉੱਪਰ, ਜਿਵੇਂ ਇਹਦੇ ਵਿੱਚ ਹੁਣ ਤੁਸੀਂ ਦੇਖੋ ਆ ਪਲੇ ਹੈ ਨਹੀਂਗੀ, ਇਹਦੇ ਵਿੱਚ ਘੱਟੋ ਘੱਟ ਆਪਣੀ ਇੰਚੀ ਤੋਂ 1.5 ਇੰਚੀ, ਜਿਵੇਂ ਸਾਨੂੰ ਕੰਪਨੀ ਰეკਮੈਂਡਡ ਕਰਦੀ ਆ, 1.5 ਇੰਚੀ ਪਲੇ ਹੋਣੀ ਜ਼ਰੂਰੀ ਹੁੰਦੀ ਹੈ, 1 ਇੰਚੀ ਤੋਂ 1.5 ਇੰਚੀ ਦੇ ਕਰੀਬ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਜਦੋਂ ਇਹ ਪਲੇ ਖਤਮ ਹੋ ਗਈ ਤੁਹਾਡੀ, ਉਦੋਂ ਇਦਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ।
ਠੀਕ ਹੈ ਜੀ।
ਇਹ ਅਕਸਰ ਜਿਵੇਂ ਡਰਾਈਵਰ ਬੰਦਾ ਹੁੰਦਾ ਹਨਾ, ਉਹਨੂੰ ਇਹਨਾਂ ਚੀਜ਼ਾਂ ਦਾ ਥੋੜਾ ਜਿਹਾ ਗਿਆਨ ਹੋਣਾ ਚਾਹੀਦਾ ਹਨਾ।
ਠੀਕ ਹੈ।
ਤੇ ਕਿਉਂਕਿ ਕੋਈ ਵੀ ਕੰਮ ਆਪਾਂ ਸਿੱਖ ਕੇ ਉਸ ਚੀਜ਼ ਨੂੰ ਕਰ ਨਹੀਂ ਸਕਦੇ ਹਨਾ, ਉਹਦੇ ਬਾਰੇ ਆਪਾਂ ਨੂੰ ਟੈਕਨੀਕਲ ਪੁਆਇੰਟ ਵੀ ਜ਼ਰੂਰੀ ਧਿਆਨ 'ਚ ਰੱਖਣੇ ਚਾਹੀਦੇ ਹਨਾ।
ਠੀਕ ਹੈ। ਠੀਕ ਹੈ ਜੀ।
ਤੇ ਹੁਣ ਜਿਵੇਂ ਅਸੀਂ ਕੰਮ ਕਰਦੇ ਹਾਂ, ਸਾਨੂੰ ਕੋਈ ਸਿੱਖ ਕੇ ਨਹੀਂ, ਸਾਨੂੰ ਇਹਨਾਂ ਚੀਜ਼ਾਂ ਬਾਰੇ ਪੜ੍ਹਾਈ ਵੀ ਕੀਤੀ ਆ, ਫੇਰ ਜਾ ਕੇ ਇਹ ਚੀਜ਼ ਨੂੰ ਮਾੜਾ ਜਿਹਾ ਹੱਥ ਪਾਉਣ ਲੱਗ ਗਿਆ ਹਨਾ ਕੰਮ ਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਬਾਈ ਜਿਵੇਂ ਤੁਹਾਡੇ ਏਰੀਏ 'ਚ ਚੱਲਦਾ ਹੀ ਹੁੰਦਾ ਹਨਾ, ਜਿਵੇਂ ਕਹਿੰਦੇ ਵੀ ਇੱਥੋਂ ਕਰਾ ਲੈਂਦਾ ਯਾਰ, ਇੰਨਾ ਕੰਮ ਸੀਗਾ ਤੇ ਇੰਨੀ ਵਾਰ ਜਾਣ ਦਾ ਕੋਈ ਫਾਇਦਾ ਕੋਈ ਹੋਈ ਗੱਲਬਾਤ?
<laughs> ਉਹ ਤਾਂ ਸਾਡੇ ਲਾਗੇ 2 ਕਿਲੋਮੀਟਰ ਤੇ ਛਾਪਾਂ ਜੀ।
ਅੱਛਾ।
ਹਾਂਜੀ, 2 ਕਿਲੋਮੀਟਰ ਤੇ ਆਲਮੋਸਟ 8-10 ਦੁਕਾਨਾਂ ਸਾਡੇ ਪਿੰਡ ਵੀ ਨੇ।
ਤੇ ਉਹਨਾਂ ਦੇ ਕੰਮ ਦੇ ਵਿੱਚ ਤੇ ਆਪਾਂ ਨੂੰ ਕੋਈ ਫਰਕ ਲੱਗਦਾ ਤੁਹਾਨੂੰ ਜੀ?
ਮੈਂ ਦੇਖਿਆ ਨਹੀਂ ਆ ਜੀ, ਪਰ ਲੇਕਿਨ ਟਰਸਟ ਦੀ ਗੱਲ ਹੁੰਦੀ, ਵਿਸ਼ਵਾਸ ਦੀ ਗੱਲ ਆ।
ਅੱਛਾ, ਵਿਸ਼ਵਾਸ ਦੀ ਗੱਲ ਹੁੰਦੀ ਹੈ।
ਹਾਂ, ਮੈਂ ਨਾ ਬਿਲਕੁਲ ਬਿਲਕੁਲ।
ਤੇ ਚਲੋ ਬਾਕੀ ਆਪਾਂ ਮਾੜਾ ਵੀ ਨਹੀਂ ਕਿਸੇ ਨੂੰ ਕਹਿਣਾ ਹਨਾ, ਕਿਉਂਕਿ ਸੱਜਣੋਂ ਸਾਰੇ ਭਰਾ ਹੀ ਆਪਣੇ ਜਿਹੜੇ ਕੰਮ ਬਹੁਤ ਵਧੀਆ ਕਰਦੇ ਆ।
ਹਾਂਜੀ,
ਕੋਈ ਵੀ ਬੰਦਾ ਕੰਮ ਕਰਨ ਲੱਗਿਆ ਇਦਾਂ ਨਹੀਂ ਸੋਚਦਾ ਵੀ ਆਪਾਂ ਨੇ ਕੰਮ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਵੇ ਤੇ ਆਪਾਂ ਨੂੰ ਕਿਸੇ ਦੇ ਅੱਗੇ ਸਿਰ ਝੁਕਾਉਣਾ ਪਵੇ ਹਨਾ।
ਬਿਲਕੁਲ।
ਤੇ ਸੋ ਬਾਕੀ ਸ਼ੌਂਕ ਹੁੰਦਾ ਨਾ ਸਾਨੂੰ ਇਸ ਚੀਜ਼ ਦਾ, ਜਿਹੜਾ ਵਰਕ ਕਰਨ ਦਾ ਜਿਹੜਾ ਸ਼ੌਂਕ ਆ, ਸਫਾਈ ਨਾਲ ਕੰਮ ਕਰਨ ਦਾ ਸ਼ੌਂਕ ਆ, ਤੇ ਸ਼ੌਂਕ ਹੀ ਬਾਈ ਜੀ ਨੂੰ ਖਿੱਚ ਕੇ ਲੈ ਕੇ ਆਇਆ ਆਪਣੇ ਕੋਲੇ, ਹਨਾ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜਾ ਪਾਰਟ ਆਪਾਂ ਜਿਹੜਾ ਵੀਡੀਓ 'ਚ ਦਿਖਾਉਂਦੇ ਆ ਓਰੀਜਨਲ, ਤੇ ਓਰੀਜਨਲ ਹੀ ਫਿੱਟ ਕਰਦੇ ਆ ਟਰੈਕਟਰ ਦੇ ਵਿੱਚ, ਚਾਹੇ ਜੈਨ ਹੋਵੇ, ਚਾਹੇ ਵਾਸ਼ਲ ਹੋਵੇ, ਚਾਹੇ ਨਾਟ ਹੋਵੇ, ਚਾਹੇ ਆਪਣੇ ਗਰਾਰੀ ਹੋਵੇ, ਠੀਕ ਆ ਜੀ।
ਠੀਕ ਹੈ, ਠੀਕ ਹੈ ਜੀ।
ਤੇ ਕਿਉਂਕਿ ਕਈ ਸੋਚਦੇ ਆ ਨਾ ਵੀ ਜੈਨ ਆ ਯਾਰ, ਜੈਨ ਨੂੰ ਕੀ ਹੁੰਦਾ ਕੰਪਨੀ ਦੇ ਨੂੰ, ਪਰ ਲੇਕਿਨ ਉੱਥੇ ਥੋੜੀ ਜਿਹੀ ਮਨ ਦੀ ਸੋਚ ਹੁੰਦੀ ਆ, ਹਨਾ, ਵੀ ਆਪਾਂ ਨੂੰ ਚੀਜ਼ ਫਿੱਟ ਕਰਨੀ ਤਾਂ ਫਿਰ ਜੈਨ ਨੂੰ ਫਿੱਟ ਕਰੀਏ, ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜੀ ਵੀ ਕੰਪਨੀ ਦੇ ਵਿੱਚ ਪਾਰਟਸ ਆਉਂਦਾ ਜਾਂ ਚੀਜ਼ ਆਉਂਦੀ ਆ, ਉਹ ਸਾਰੀ ਟੈਸਟਡ ਕਰਕੇ ਆਉਂਦੀ ਆ, ਤੇ ਜਿਸ ਕਾਰਨ ਕਰਕੇ ਅਸੀਂ ਫਿੱਟ ਕਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਤੇ ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕੋਲ ਇੰਨੀ ਵਾਟ ਆਏ ਤੇ ਸਾਨੂੰ ਰਿਜ਼ਕ ਦਿੱਤਾ, ਹਨਾ, ਤੇ ਪ੍ਰਮਾਤਮਾ ਤੁਹਾਨੂੰ, ਹਨਾ, ਚੜ੍ਹਦੀ ਕਲਾ ਰੱਖੇ।
ਓਕੇ ਜੀ। ਬਿਲਕੁਲ ਬਿਲਕੁਲ। ਠੀਕ ਹੈ,
ਤੇ ਚਲੋ ਦੋਸਤੋ, ਬਾਕੀ ਇਸ ਟਰੈਕਟਰ ਦੇ ਜਿਹੜੇ ਵਲੌਗ, ਫੁੱਲ ਵਲੌਗ, ਫੁੱਲ ਵੀਡੀਓ ਤੁਹਾਨੂੰ ਇੰਸਟਾ, YouTube, Facebook ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਾਰੀਆਂ, ਜਦੋਂ ਇਹਦਾ ਵਰਕ ਸਟਾਰਟ ਕਰਤਾ ਟਰੈਕਟਰ ਦਾ, ਠੀਕ ਹੈ। ਤੇ ਬਾਕੀ ਟਰੈਕਟਰ ਨੂੰ ਲਾਉਂਦੇ ਆ, ਬਾਕੀ ਚੈੱਕਅਪ ਕਰਦੇ ਆ ਇਹਦਾ, ਤੇ ਬਾਕੀ ਵਾਹ ਵੂ ਕੇ ਵੀ ਨੂੰ ਇੱਕ ਵਾਰੀ ਚੈੱਕ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਟਰੈਕਟਰ ਨੂੰ ਖੋਲਾਂਗੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਸੋ ਦੋਸਤੋ, ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਟਰੈਕਟਰ ਬਾਰੇ ਜਾਣਕਾਰੀ ਦੇਤੀ, ਹਨਾ। ਬਾਕੀ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ ਨਵੀਂ ਇਦਾਂ ਦੀ ਇੰਟਰਸਟ ਵਾਲੀ ਵੀਡੀਓ ਲੈ ਕੇ, ਠੀਕ ਹੈ। ਕਿਉਂਕਿ ਇਸ ਟਰੈਕਟਰ ਦੇ ਜਿਹੜੇ ਵਲੌਗ ਤੁਹਾਨੂੰ ਸਾਰੇ YouTube ਦੇ ਉੱਪਰ ਆਪਣੇ ਦੇਖਣ ਨੂੰ ਮਿਲਣਗੇ, ਕਿੱਦਾਂ ਇਹਦਾ ਵਰਕ ਕਰਨਾ, ਕਿਵੇਂ ਖੁੱਲਦੇ ਆ ਟਰੈਕਟਰ, ਕੀ ਫਿੱਟ ਕਰਾਂਗੇ ਆਪਾਂ ਇਹਦੇ ਵਿੱਚ, ਕਿਹੜੀ ਕਿਹੜੀ ਚੀਜ਼ ਦੇ ਵਿੱਚ ਇਹਦੇ ਪ੍ਰੋਬਲਮ ਨਿਕਲਦੀ ਆ, ਸਾਰੀ ਆਪਾਂ ਤੁਹਾਨੂੰ YouTube ਤੇ ਲਾਈਵ ਪਾਵਾਂਗੇ, ਠੀਕ ਹੈ ਜੀ। ਤੇ ਉਦੋਂ ਤੱਕ ਵੀਡੀਓ ਦਾ ਕਰਿਓ ਇੰਤਜ਼ਾਰ, ਹਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਬਾਕੀ ਦੋ ਤਿੰਨ ਟਰੈਕਟਰ ਆਪਣੇ ਆਲਰੇਡੀ ਰਹਿ ਗਏ ਮੂਰੇ, ਤੇ ਫਿਰ ਉਹਨਾਂ ਦਾ ਕੰਮ ਵੀ ਆਪਣਾ ਡਨ ਹੋ ਜਾਊਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਬਾਕੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।